ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਦੇਵ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਸਿਹਤਮੰਦ ਰਹਿਣ ਦਾ ਰਾਜ਼। ਸਭ ਤੋਂ ਪਹਿਲਾਂ ਤੁਹਾਨੂੰ ਬਿਮਾਰੀਆਂ ਦੱਸਾਂਗੇ ਜੀ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿਵੇਂ ਸਿਰਫ ਦੋ ਚੀਜ਼ਾਂ ਯੂਜ਼ ਕਰਕੇ ਤੁਸੀਂ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਸਰਦੀ ਖਾਂਸੀ, uric acid, sugar, BP, cholesterol ਤੇ ਉਸ ਤੋਂ ਬਾਅਦ ਜਿਨ੍ਹਾਂ ਦੇ ਬਲੱਡ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ, ਫੇਸ ਉੱਤੇ ਬਾਰ-ਬਾਰ ਫਿਣਸੀਆਂ ਹੁੰਦੀਆਂ ਨੇ, ਪੇਟ ਦੇ ਵਿੱਚ ਪੇਨ ਹੁੰਦੀ ਹੈ, ਗੈਸ ਹੁੰਦੀ ਹੈ, ਅਪਚ ਹੁੰਦੀ ਹੈ, ਐਸਿਡਿਟੀ ਹੁੰਦੀ ਹੈ, ਮੋਟਾਪਾ ਵੱਧ ਰਿਹਾ, ਇਹ ਸਾਰੀਆਂ ਚੀਜ਼ਾਂ ਦੂਰ ਕਰਨ ਲਈ ਤੁਸੀਂ ਸਿਰਫ ਇੱਕ ਦੇਵ ਵੈਦਿਕ ਚਾਹ ਹੁੰਦੀ ਹੈ ਜੀ, ਦੇਵ ਵੈਦਿਕ ਚਾਹ। ਇਹਦੇ ਵਿੱਚ 12 13 ਤਰ੍ਹਾਂ ਦੇ ਦੇਸੀ ਜੜੀਆਂ ਬੂਟੀਆਂ ਹੁੰਦੀਆਂ ਨੇ ਜੀ। ਜਿਹੜੀ ਤੁਸੀਂ ਨਾਰਮਲ ਗ੍ਰੀਨ ਟੀ ਲੈਂਦੇ ਹੋ, ਉਹਦੇ ਵਿੱਚ ਸਿਰਫ ਤੁਲਸੀ ਹੁੰਦੀ ਹੈ ਜਾਂ ਇੱਕ ਦੋ ਚੀਜ਼ਾਂ ਹੋਰ ਹੁੰਦੀਆਂ। ਇਹਦੇ ਵਿੱਚ 12 ਤੋਂ 13 ਜੜੀਆਂ ਬੂਟੀਆਂ ਹੁੰਦੀਆਂ ਜੀ, ਜਿਨ੍ਹਾਂ ਦਾ ਕੰਬੀਨੇਸ਼ਨ ਹੁੰਦਾ। ਇਹਨੂੰ ਤੁਸੀਂ ਯੂਜ਼ ਕਰੋਗੇ ਤੇ ਤੁਸੀਂ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ ਜੀ। ਉਸ ਤੋਂ ਬਾਅਦ ਚ ਆ ਜਾਓ ਜੀ, ਆਪਣਾ ਜਿਹੜਾ ਮੇਨ ਹੁੰਦਾ ਹੈਗਾ ਲਿਵਰ, ਜਿਗਰ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਜਦੋਂ ਗਰਮੀ ਪੈ ਜਾਂਦੀ ਹੈ ਤਾਂ ਆਪਣੀ ਬੋਡੀ ਨੂੰ ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਜੀ। ਉਹਨੂੰ ਦੂਰ ਕਰਨ ਲਈ ਇਹ ਸਾਡੀ ਡਿਟੌਕਸ ਕਿੱਟ ਆਉਂਦੀ ਹੈ ਜੀ। ਇਹਦੇ ਵਿੱਚ ਜੌਂ ਖਾਰ ਹੋ ਗਿਆ, ਕਲਮੀ ਸ਼ੋਰਾ ਹੋ ਗਿਆ, ਨਸ਼ਾਦਰ ਹੋ ਗਿਆ, ਸੱਤ ਪੁਦੀਨਾ ਹੋ ਗਿਆ, ਉਸ ਤੋਂ ਇਲਾਵਾ ਥੋੜ੍ਹੀ ਜਿਹੀ ਫਿਟਕਰੀ ਪਾਈ ਹੁੰਦੀ ਹੈ ਇਹਦੇ ਵਿੱਚ, ਗੁਲਾਬ ਦੇ ਪੱਤੇ ਪਾਏ ਹੁੰਦੇ ਆ, ਕਾਸਨੀ ਬੀਜ ਪਾਏ ਹੁੰਦੇ ਆ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਐਡ ਔਨ ਹੁੰਦੀਆਂ ਜੀ। ਇਹਦੇ ਹੁਣ ਫਾਇਦੇ ਸੁਣੋ ਜੀ ਤੁਸੀਂ। ਤੁਹਾਡੀ ਬੋਡੀ ਦੀ ਗਰਮੀ ਨੂੰ ਕੱਢਦਾ ਜੀ, ਲਿਵਰ ਨੂੰ ਸਾਫ਼ ਕਰਦਾ, ਬੋਡੀ ਨੂੰ ਡਿਟੌਕਸ ਕਰਦਾ। ਉਸ ਤੋਂ ਬਾਅਦ ਜਿਨ੍ਹਾਂ ਦੇ ਛੋਟੇ ਛੋਟੇ ਸਟੋਨ ਬਣਦੇ ਹੈਗੇ, ਚਾਹੇ ਉਹ ਪਿੱਤੇ 'ਚ ਹੋਣ, ਠੀਕ ਹੈ ਜੀ, ਚਾਹੇ ਉਹ ਕਿਡਨੀ ਦੇ ਵਿੱਚ ਹੋਣ, ਉਹਨੂੰ ਰਿਮੂਵ ਕਰਨ 'ਚ ਹੈਲਪ ਕਰਦਾ ਜੀ। ਇਹ ਤੁਹਾਡੀ ਬੋਡੀ ਨੂੰ ਟੋਟਲੀ ਟੋਟਲੀ ਕਲੀਨ ਕਰ ਦਿੰਦਾ, ਜਿਵੇਂ ਆਪਾਂ ਕਹਿ ਦਈਏ ਵੀ ਨਵੀਂ ਬਣਾ ਦਿੰਦਾ ਇੱਕ ਤਰ੍ਹਾਂ ਦਾ। ਤੇ ਸਿਰਫ ਇਹ ਦੋ ਚੀਜ਼ਾਂ ਜਿਹੜੀਆਂ ਤੁਸੀਂ ਯੂਜ਼ ਕਰਕੇ ਤੰਦਰੁਸਤ ਰਹਿ ਸਕਦੇ ਹੋ। ਜਿਵੇਂ ਤ੍ਰਿਫਲ ਨੂੰ ਆਪਾਂ ਇੱਕ ਸੰਪੂਰਨ ਆਹਾਰ ਮੰਨਦੇ, ਜੋ ਵਾਤ, ਪਿੱਤ ਔਰ ਕਫ ਨੂੰ ਕੰਟਰੋਲ ਕਰਦਾ ਹੈਗਾ, ਸੇਮ ਉਸੇ ਤਰ੍ਹਾਂ ਇਹ ਹੈ ਜੀ। ਸਿਰਫ 90 ਦਿਨ ਤੁਸੀਂ ਯੂਜ਼ ਕਰਕੇ ਦੇਖੋ ਜੀ, ਤੁਹਾਡੀ ਜਿਹੜੀ ਬੋਡੀ ਦੀ ਕਾਇਆ ਪਲਟ ਜਾਊਗੀ ਬਿਲਕੁਲ। ਕੋਈ ਰੇਟ ਵੀ ਇਹਦਾ ਜ਼ਿਆਦਾ ਨਹੀਂ ਹੈਗਾ, 550 ਦੀ ਕਿੱਟ ਆ ਗਈ। 3 ਮਹੀਨੇ ਵਿੱਚ ਤੁਹਾਡਾ 1500-1600 ਰੁਪਏ ਲੱਗਣਾ ਸਿਰਫ। ਜਿਨ੍ਹਾਂ ਦੇ ਕਿਸੇ ਵੀ ਕਰਕੇ, ਜਿਵੇਂ ਜ਼ਿਆਦਾ ਡਰਿੰਕ ਕਰਕੇ, ਓਵਰ ਈਟਿੰਗ ਕਰਕੇ, ਕਿਸੇ ਵੀ ਕਾਰਨ ਕਰਕੇ ਲਿਵਰ ਤੇ ਕੋਈ ਇਫੈਕਟ ਪਿਆ, ਫੈਟੀ ਲਿਵਰ ਹੋਇਆ ਹੋਇਆਗਾ ਜਾਂ ਲਿਵਰ ਦੇ ਫੰਕਸ਼ਨ ਨਹੀਂ ਪ੍ਰੋਪਰ ਕੰਮ ਕਰ ਰਹੇ, ਬਿਲਕੁਲ ਸਹੀ ਹੋ ਜਾਣਗੇ। ਠੀਕ ਹੈ ਜੀ, ਇਹਨੂੰ ਆਰਡਰ ਕਰਨ ਲਈ ਤੁਸੀਂ ਮੈਸੇਜ ਕਰ ਸਕਦੇ ਹੋ। ਬਾਕੀ ਜਿਹਨੇ ਸਾਡਾ ਵਜਨ ਘਟਾਉਣ ਦਾ, ਵਜਨ ਵਧਾਉਣ ਦਾ ਜਾਂ ਕੋਈ ਸਕਿਨ ਦਾ ਟ੍ਰੀਟਮੈਂਟ ਲੈਣਾ, ਉਹ ਮੇਰੀ ਟੀਮ ਨਾਲ ਕੰਟੈਕਟ ਜ਼ਰੂਰ ਕਰਿਓ। Thank you.